ਹਾਂ, ਆਪਾਂ ਵੈਦ ਜੀ ਕੋਲ ਆਏ ਹਾਂ ਕੋਈ ਦੇਸੀ ਨੁਸਖਾ ਪੁੱਛਣ ਨੂੰ, ਜਿਵੇਂ ਟੋਟਕੇ ਹੁੰਦੇ ਸੀ ਅੱਗੇ ਬੁੜੀਆਂ ਕੋਲੇ, ਪੁਰਾਣੀਆਂ ਕੋਲੇ, ਬੰਦਿਆਂ ਕੋਲੇ, ਉਹ ਦੱਸਦੇ ਰਹਿੰਦੇ ਸੀ। ਉੱਥੋਂ ਆਪਣੀ ਆਯੁਰਵੈਦ ਦੇਸੀ ਨੁਸਖੇ ਕਾਮਯਾਬ ਹੁੰਦੇ ਸੀ ਜੀ, ਲੋਕ ਤੰਦਰੁਸਤ ਰਹਿੰਦੇ ਸੀ। ਹਾਂਜੀ ਵੈਦ ਜੀ, ਆਓ ਚਾਨਣਾ ਜੀ ਮੂੰਹ ਪੱਕੇ ਦਾ ਅਤੇ ਦੰਦਾਂ ਬਾਰੇ ਕਿਸੇ।
ਹਾਂਜੀ, ਇਹ ਮੂੰਹ ਪੱਕੇ ਦਾ ਅਤੇ ਦੰਦਾਂ ਬਾਰੇ ਆ। ਜਿਹਦੇ ਦੰਦ ਦੁਖਦੇ ਹੋਣ, ਬੁੱਟ ਸੁੱਜਦੇ ਹੋਣ, ਆ ਬੁੱਟ ਫੁੱਲ ਗਏ ਹੋਣ, ਉਹਦੇ ਵਾਸਤੇ ਦਵਾਈ ਦੱਸ ਰਿਹਾ ਜੀ ਮੈਂ ਤੁਹਾਨੂੰ। ਜਿਹੜਾ ਮੂੰਹ ਪੱਕਿਆ ਉਹਨੂੰ ਵੀ ਉਹੀ ਕੰਮ ਕਰੂਗੀ, ਦ ਬੁੱਟਾਂ ਸੁੱਜਦਿਆਂ ਨੂੰ ਅਤੇ ਚੀਸਾਂ ਨੂੰ ਵੀ ਕਰੂਗੀ। ਇੱਕ ਤਾਂ ਨੂਣ ਲੈ ਲਓ ਥੋੜ੍ਹਾ ਜਿਹਾ, ਕੋਸੇ ਪਾਣੀ ਦੇ ਵਿੱਚ ਇੱਕ ਫਟਕੜੀ ਥੋੜ੍ਹੀ ਘੋਲ ਲਓ, ਇਹਦੀਆਂ ਤਾਂ ਕੁਰਲੀਆਂ ਕਰਨੀਆਂ ਜੀ। ਇਹਦੀਆਂ ਕੁਰਲੀਆਂ ਕਰਨ ਤੋਂ ਬਾਅਦ ਦਸ ਮਿੰਟ ਬਾਅਦ ਫਿਰ ਤੁਹਾਨੂੰ ਮੈਂ ਹੋਰ ਦਵਾਈ ਦੱਸਦਾ, ਉਹ ਉਹਦਾ ਪਾਊਡਰ ਬਣਾ ਕੇ ਮੂੰਹ 'ਚ ਭੁੱਕ ਦਿਓ। ਉਹਦੇ ਵਿੱਚ ਹੈਗਾ ਜੀ ਇੱਕ ਤਾਂ ਤਵਾਸ਼ੀਰ।
ਹਾਂਜੀ।
ਅਤੇ ਇੱਕ ਉਹਦੇ ਵਿੱਚ ਹੈਗਾ ਜੀ ਨਾਲ ਛੋਟੀ ਇਲਾਚੀ।
ਹਾਂਜੀ।
ਇਹ ਦੋਨੇ ਚੀਜ਼ਾਂ ਰਗੜ ਲਓ।
ਹਾਂ।
ਦੋਨੇ ਚੀਜ਼ਾਂ ਰਗੜ ਕੇ ਮੂੰਹ ਦੇ ਵਿੱਚ ਪਾਊਡਰ ਭੁੱਕ ਦਿਓ।
ਇਹ ਤਵਾਸ਼ੀਰ ਕਿੰਨਾ ਲੈਣਾ ਜੀ, ਛੋਟੀ ਇਲਾਇਚੀ ਕਿੰਨੀ ਲੈਣੀ ਹੈ?
ਤਵਾਸ਼ੀਰ ਵੀਹ ਗ੍ਰਾਮ ਲੈ ਲਓ, ਛੋਟੀ ਇਲਾਇਚੀ ਦਸ ਗ੍ਰਾਮ ਲੈ ਲਓ।
ਹਾਂਜੀ, ਦਸ ਗ੍ਰਾਮ ਛੋਟੀ ਇਲਾਇਚੀ, ਤਵਾਸ਼ੀਰ ਵੀਹ ਗ੍ਰਾਮ।
ਵੀਹ ਗ੍ਰਾਮ।
ਅਸਲ ਅਸਲ ਬਾਂਚ ਲੋਸਨ ਕਹਿ ਕੇ ਦਿਓ।
ਹਾਂਜੀ, ਜਿਹੜਾ ਅਸਲ ਬੰਸਲੋਚਨਾ ਉਹ ਮਿਲੇ, ਬਹੁਤ ਚੰਗਾ ਹੈ।
ਹੂੰ।
ਫਿਰ ਇਹਨੂੰ ਮੂੰਹ 'ਚ ਭੁੱਕਣਾ, ਬਸ ਦੋ ਵਾਰੀ ਲਾਉਣਾ। ਚਾਹੇ ਤੁਸੀਂ ਦੋ ਦਿਨ ਦੇ ਜਵਾਕ ਦੇ ਵੀ ਭੁੱਕ ਸਕਦੇ ਹੋ, ਇਹਦਾ ਕੋਈ ਵੀ ਸਾਈਡ ਇਫੈਕਟ ਨਹੀਂ।
ਹੂੰ।
ਵੱਡੇ ਬੰਦੇ ਨੇ ਜਿਹੜਾ ਉਹ ਕੁਰਲੀਆਂ ਕਰ ਲੈਣ ਨੂਣ ਤੇ ਫਟਕੜੀ ਪਾ ਕੇ, ਜਿਹਦੇ ਬੁੱਟ ਸੁੱਜੇ ਨੇ ਉਹ ਵੀ ਹਟ ਜਾਣਗੇ, ਜਿਹਦੇ ਛਾਲੇ ਨੇ ਉਹ ਵੀ ਹਟ ਜਾਣਗੇ, ਦੰਦਾਂ 'ਚ ਚੀਸਾਂ ਪੈਂਦੀਆਂ, ਬੁੱਟਾਂ 'ਚ ਚੀਸਾਂ ਪੈਂਦੀਆਂ, ਉਹ ਵੀ ਹਟ ਜਾਣਗੀਆਂ।
ਫਟਕੜੀ ਤੋਂ ਬਾਅਦ ਬੰਸਲੋਚਨ ਤੇ ਉਹ ਤੁਸੀਂ ਨਮਕ ਪਾ ਕੇ ਕੁਰਲੀ ਕਰ ਲਿਓ।
ਨਹੀਂ ਜੀ, ਬੰਸਲੋਚਨ ਤੇ ਛੋਟੀ ਇਲਾਚੀ।
ਛੋਟੀ ਇਲਾਇਚੀ ਆ ਜੀ, ਬੰਸਲੋਚਨ ਦੇ ਨਾਲ ਛੋਟੀ ਇਲਾਇਚੀ।
ਦੋਨੇ ਚੀਜ਼ਾਂ ਦਾ ਰਗੜ ਕੇ ਉਹ ਚੁੰਡੀ ਨਾਲ ਮੂੰਹ 'ਚ ਭੁੱਕ ਲਓ, ਚੁੰਡੀ ਭਰ ਕੇ ਮੂੰਹ 'ਚ ਪਾ ਕੇ। ਉਦੋਂ ਬਾਅਦ ਕੁਰਲੀ ਨਹੀਂ ਜੀ ਕਰਨੀ, ਉਹ ਐਂ ਜੀਭ ਹੀ ਫੇਰ ਲੈਣੀ, ਅੰਦਰ ਹੀ ਲੰਘਾ ਜਾਣਾ ਸਾਰਾ ਕੁਛ ਮਗਰੋਂ।
ਠੀਕ ਆ ਵੈਦ ਜੀ, ਠੀਕ ਹੈ।
ਅੱਛਾ ਜੀ ਮਹਾਰਾਜ।
ਧੰਨਵਾਦ ਜੀ।